ਵਾਈਰਲ ਹੋ ਰਹੀ ਹੈ ਉਹ ਕਿਸ ਬੱਚੇ ਦੀ ਹੈ ਤੇ ਕੀ ਸਿਸਟਮ ਹਾਂ ਬ੍ਰਦਰ ਇਹ ਬੱਚਾ ਅਮਰਿਤ ਹੈ ਇਸ ਬੱਚੇ ਦੀ ਇਹ ਵੀਡੀਓ ਹੈ ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ ਰੁਟੀਨ ਵਾਈ ਜਿਵੇਂ ਕੰਮ ਲੈਂਦੇ ਆ ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਮੈਂ ਇਹਦੀ ਵੀਡੀਓ ਬਣਾਵਾਂ ਕੋਈ ਇਦਾਂ ਨਹੀਂ ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣ ਬੁਝ ਕੇ ਬਣਾਈ ਗਈ ਹੈ ਮੈਂ ਇਹਨੂੰ ਨੇਚਰਲੀ ਪੁੱਛਿਆ ਬਿਡੇ ਤੂੰ ਇਹ ਆ ਨਾ ਮੈਂ ਕੰਮ ਨਹੀਂ ਕੀਤਾ ਡਰਦਾ ਮਾਰਾ ਇਹਨਾਂ ਵੀ ਮੈਂ ਇਹ ਕੰਮ ਨਹੀਂ ਕੀਤਾ ਤੇ ਮੈਂ ਕਿਹਾ ਵੀ ਤੂੰ ਕੀਤਾ ਕਿਉਂ ਤੇਰੇ ਘੁੱਟ ਮਾਰੀਏ ਦੀ ਥੋੜੀ ਬਹੁਤ ਪਿਆਰ ਨਾਲ ਕਿਹਾ ਉਹ ਬੱਚੇ ਨੂੰ ਮੈਂ ਰਟੀਨ ਚ ਪੁੱਛ ਲਈਦਾ ਵੀ ਕੀ ਖਾ ਕੇ ਆਇਓ ਮੈਂ ਇਹਨੂੰ ਪੁੱਛਿਆ ਬੱਚੇ ਕੀ ਖਾ ਕੇ ਆਏ ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ ਵਾਕਈ ਬੱਚੇ ਨੂੰ ਮੈਂ ਪਿਆਰ ਦਿੱਤਾ ਮੈਂ ਉਹਦੇ ਨਾਲ ਲਾਇਆ ਮੇਰੇ ਵੀ ਚੀਕ ਨੀ ਕਲੀ ਕਰੀ ਤਾਂ ਮੈਂ ਇਹਨੂੰ ਰਸੋਈ ਚ ਲੈ ਕੇ ਗਿਆ ਖਾਣਾ ਖਵਾਇਆ ਫਿਰ ਤੇ ਉਸ ਤੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ ਵਾਕਈ ਗੱਲ ਇਦਾਂ ਸੀ ਉਹਦੀ ਮੰਮੀ ਆਂਦੀ ਸਾਰਾ ਵੀ ਅਸੀਂ ਅਸੀਂ ਆਟਾ ਦੋ ਘਰੋਂ ਲੈਣ ਵੀ ਗਏ ਆ ਤੇ ਨਹੀਂ ਮਿਲਿਆ ਫਿਰ ਅਸੀਂ ਰਾਈਸ ਬਣਾਏ ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ ਸਵੇਰੇ ਸਵੇਰੇ ਰਾਈਸ ਬੱਚੇ ਨੇ ਨਹੀਂ ਖਾਦੇ ਤੇ ਬੱਚੇ ਨੇ ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ ਠੀਕ ਹੈ ਨਾ ਤੇ ਉਹ ਉਦਾਂ ਹੀ ਬੱਚੇ ਨਹੀਂ ਆਨੇ ਬੋਲਿਆ ਜਿੱਦਾਂ ਕਿਸੇ ਖੁਦਾਨੀ ਸੱਜਣੋਂ ਅਲਪਕਿੰਟਰੇਕ ਨੇ ਕੋਈ ਹਾਂ ਬਿਲਕੁਲ ਆ ਹੀ ਜਾਂਦੇ ਜਿਵੇਂ ਜਿਵੇਂ ਵੀਡੀਓ ਵਾਇਰਲ ਹੋਈ ਜਾਂਦੀ ਹੈ ਨਾ ਉਹ ਦਾਨੀ ਸੱਜਣੋਂ ਕੋਈ ਅਕਾਊਂਟ ਨੰਬਰ ਦਿੱਤਾ ਸੀ ਪਰਿਵਾਰ ਨੇ ਉਹਨਾਂ ਦੇ ਅਕਾਊਂਟ 'ਚ ਜਿਹੜਾ ਪਾਈ ਜਾਂਦੇ ਲੋਕ ਜਿੰਨਾ ਵੀ ਜਿਹੜੇ ਬਾਹਰ ਦੇ ਬੈਠੇ ਸੱਜਣ ਧੰਨਵਾਦ ਆ ਜੀ ਪੰਜਾਬ ਸਰਕਾਰ ਵੀ ਬਹੁਤ ਉਪਰਾਲਾ ਕਰ ਰਹੀ ਹੈ ਬੱਚਿਆਂ ਵਾਸਤੇ ਕਿਉਂਕਿ ਕਈ ਸਕੀਮਾਂ ਇਦਾਂ ਦੀਆਂ ਆ ਉਹਨਾਂ ਨੂੰ ਥੋੜਾ ਜਿਹਾ ਸਕੀਮਾਂ ਦਾ ਕੀ ਹੈ ਕਿਤਨਾ ਕਿਤੇ ਬਾਰਡਰ ਏਰੀਆ ਕਰਕੇ ਉਹ ਕਹਿ ਸਕਦੇ ਵੀ ਉਹ ਵੈਰ ਨਹੀਂ ਕੀਤਾ ਜਾਂਦਾ ਵੀ ਉਹਨਾਂ ਨੂੰ ਉਹ ਜਾਗਰੂਕਤਾ ਨਹੀਂ ਕੀਤਾ ਜਾਂਦਾ ਇਹਨਾਂ ਬੰਦਿਆਂ ਨੂੰ ਮੈਨੂੰ ਕਿਸੇ ਨਾ ਲੇਡੀਜ਼ ਨਾਲ ਗੱਲ ਹੋਈ ਸੀ ਉਹਾਂ ਦੇ ਬੜੀਆਂ ਸਕੀਮਾਂ ਆ ਸਰ ਇਸ ਇਸ ਆਪਨਾ ਮੇ ਲੋ ਤੁਸੀਂ ਉਹਨਾਂ ਨੂੰ ਲਿਖ ਕੇ ਦਿਓ ਵੀ ਸਾਡੇ ਪਿੰਡ ਦੇ ਆ ਹਾਲਾਤ ਆ ਕਿੰਨੇ ਜਰੂਰ ਮਦਦ ਕਰਨਗੇ ਇਹਨਾਂ ਨੂੰ ਸਾਡੇ ਜੀ ਮੇਰਾ ਨਾਮ ਲਖਿੰਦਰ ਸਿੰਘ ਹੈ ਜੀ ਹਾਂ ਜੀ ਸਾਰੇ ਬਹੁਤ ਵੀਡੀਓ ਵਾਇਰਲ ਹੋਈ ਆ ਇਸ ਚੀਜ਼ ਤੇ ਬਹੁਤ ਬੋਚੀਂ ਦੀ ਕਿ ਲੋਕੀ ਲੰਗਰ ਬਾਹਰ ਬਹੁਤ ਲੰਗਰ ਲਾ ਰਹੇ ਆ ਪਰ ਪਿੰਡ ਦੀ ਹਾਲਤ ਨੂੰ ਨਹੀਂ ਬਿਆਨ ਕਰਦੇ ਕਿ ਪਿੰਡ ਦੀ ਹਾਲਤ ਵੇਖੋ ਪਹਿਲਾਂ ਪਿੰਡ ਦੇ ਬੱਚਿਆਂ ਨੂੰ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਹੂਲਤ ਦੇਣ ਬੱਚਿਆਂ ਨੂੰ ਇਹ ਬੱਚਾ ਕਹਿ ਰਿਹਾ ਮੈਂ ਆਟਾ ਜਿਹੜਾ ਕਰਨੀ ਆ ਭੁੱਖਾ ਆ ਗਿਆ ਹਾਂ ਹਾਂਜੀ ਇਹਦੇ ਕਰੋ ਤੁਸੀਂ ਫਿਰ ਜਾ ਹਸਪਤਾਲ ਕੀਤੀ ਹਾਂਜੀ ਹਾਂਜੀ ਕੀਤੀ ਉਹ ਕਹਿ ਰਹੇ ਸੀ ਦੋ ਤਰ੍ਹਾਂ ਦਾ ਆਟਾ ਸਵੇਰ ਲੈਣ ਵੀ ਗਏ ਆ ਪਰ ਸਾਨੂੰ ਮਿਲਿਆ ਨਹੀਂ ਕਿਸੇ ਦੇ ਘਰੋਂ ਆਟਾ ਫਿਰ ਬੱਚਿਆਂ ਨੂੰ ਅਸੀਂ ਚੋਲ ਬਣਾ ਕੇ ਦਿੱਤੇ ਤੇ ਬੱਚਾ ਚੋਲ ਖਾ ਕੇ ਨਹੀਂ ਆਇਆ ਫਿਰ ਜਿਹੜੀਆਂ ਕਈ ਸੰਸਥਾਵਾਂ ਜਾਂ ਸਮਾਜ ਸੇਵੀ ਲੋਕ ਹੈਗੇ ਨੇ ਉਹਨਾਂ ਨੂੰ ਇਹਨਾਂ ਦੀ ਬਾਹ ਫੜਨ ਬਾਰੇ ਕੀ ਕਹੋਗੇ ਉਹਨਾਂ ਨੂੰ ਕਹਾਂਗੇ ਕਿ ਇਹੋ ਜਿਹੇ ਬੱਚੇ ਹੋਰ ਵੀ ਹੈ ਤੇ ਇਹ ਵੀ ਇਹਨਾਂ ਬੱਚਿਆਂ ਸਾਰਿਆਂ ਦੀ ਬਾਹ ਫੜੋ ਜਿਹੜੇ ਆਪਾਂ ਵੇਸ ਪਲੰਗਰ ਵੱਧ ਲਾਉਨੇ ਆ ਉਹਨਾਂ ਚੀਜ਼ਾਂ ਨੂੰ ਨਾਲ ਲਾਓ ਇਹਨਾਂ ਬੱਚਿਆਂ ਨੂੰ ਸੋਚ ਦਿਓ ਜਿਹੜੇ ਬੱਚੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਘਰਾਂ ਦੇ ਗਰੀਬ ਬੱਚੇ ਆ ਕੀ ਕਾਰਨ ਕੀ ਹੈ ਕਿ ਹਾਲਾਤ ਕਰਕੇ ਇਸ ਤਰ੍ਹਾਂ ਦੇ ਹੋ ਗਏ ਨੇ ਇਹ ਹਾਲਾਤ ਆ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਸਾਡੇ ਹਾਲਾਤ ਤੇ ਘਰ ਦੇ ਕਿਉਂਕਿ ਜੇ ਅਸੀਂ ਕੰਮ ਤੇ ਕੋਈ ਇਹਨਾਂ ਚ ਦੋਨਾਂ ਚ ਕੋਈ ਨਹੀਂ ਜਾਂਦਾ ਜਾਂ ਦੋਨੇ ਨਹੀਂ ਜਾਂਦੇ ਸਾਡੇ ਰੋਟੀ ਪਾਣੀ ਬੰਦ ਹੋ ਜਾਂਦਾ ਬੰਨਾ ਕਿਉਂਕਿ ਜੇ ਕੰਮ ਤੇ ਜਾਣਗੇ ਤੇ ਪੈਸੇ ਮਿਲਣਗੇ ਕਿਉਂਕਿ ਦਿਹਾੜੀ ਹੋਣੀ ਮਜ਼ਦੂਰੀ ਦਿਹਾੜੀਆਂ ਵਧਦੀਆਂ ਨਹੀਂ ਪਈਆਂ ਜਿਹੜੇ ਘਰ ਦੇ ਖਰਚੇ ਪੂਰੇ ਹੋ ਸਕਣਾਂ ਕਿੰਨੇ ਬੱਚੇ ਨੇ ਬੱਚੇ ਵੀਰੇ ਮੇਰੇ ਦੋ ਹੀ ਨੇ ਕੀ ਕਾਰਨ ਕਿ ਉਹ ਦਿਨ ਨੂੰ ਕੁਖੇ ਭੇਟ ਜਾਣਾ ਪਿਆ ਸੀ ਵੀਰੇ ਉਸ ਦਿਨ ਆਟਾ ਘਰੇ ਹੈਗਾ ਨਹੀਂ ਸੀ ਆਂਦਾ ਸੀ ਮੰਮਾ ਮੈਨੇ ਰੋਟੀ ਬਣਾਉਣੀ ਮੈਂ ਪੁੱਤ ਆਟਾ ਹੈਗਾ ਨਹੀਂ ਆਟਾ ਅੰਡਾ ਅੰਡਾ ਤੋ ਵੀ ਕਿਸੇ ਤੋਂ ਨਹੀਂ ਮਿਲਿਆ ਆਂਦੇ ਭਾਂਜੀ ਆਟਾ ਸਾਡੇ ਘਰੇ ਨਹੀਂ ਹੈਗਾ ਸਾਡੀ ਮੰਮੀ ਕਹੀ ਸੀ ਆਟਾ ਲੈਣਾ ਤੇ ਸਾਨੂੰ ਮਜਬੂਰੀ ਤੌਰ ਤੇ ਵੀਰੇ ਉਹਦਾ ਹੀ ਭੇਜਣਾ ਪੈ ਗਿਆ ਬੱਚੇ ਨੂੰ ਕਿਉਂਕਿ ਸਾਡਾ ਨਹੀਂ ਜੇ ਕਰਦਾ ਸੀ ਵੀ ਆਪਣੇ ਪੁੱਤ ਨੂੰ ਐਂਦਾ ਭੇਜੀਆਂ ਸਾਡਾ ਵੀ ਕਾਜਾ ਪੜਦਾ ਵੀ ਸਾਡੇ ਜਵਾਕ ਭੁੱਖੇ ਜਾ ਰਹੇ ਅੱਜ ਜੇ ਕੁਝ ਹੁੰਦਾ ਤੇ ਅਸੀਂ ਵਾਜੇ ਨੂੰ ਬਣਾ ਕੇ ਭੇਜਦੇ ਇਫਨ ਭੇਜਦੇ ਜਾਂ ਖਵਾ ਕੇ ਕੁਝ ਭੇਜਦੇ ਜਿੰਨੇ ਜੋਗੇ ਹੁੰਦੇ ਕੱਚ ਕਮਾਉਣ ਵਾਲੇ ਕਿੰਨੇ ਜੀਨੇ ਦੋ ਹੀ ਕਮਾਉਣ ਵਾਲੇ ਇਹਦੇ ਦਾਦੂ ਕਮਾਉਂਦੇ ਤੇ ਇਹਦੇ ਪਾਪਾ ਕਮਾਉਂਦੇ ਨੇ ਕਿਉਂਕਿ ਪਿਛਲੀ ਗਰਮੀ ਇਹਦੇ ਪਾਪਾ ਦੀ ਅੱਖਾਂ ਖਰਾਬ ਇੰਨੀਆਂ ਹੋ ਗਈਆਂ ਸੀ ਕਿਉਂਕਿ ਦਿਸਣਾ ਬੰਦ ਹੋ ਗਿਆ ਸੀ ਇਹਨਾਂ ਨੂੰ ਆਪਦੀ ਕੋਈ ਚੀਜ਼ ਹੀ ਨਹੀਂ ਪਤਾ ਲੱਗਦੀ ਸੀ ਸਾਡੀ ਚੀਜ਼ ਹੈ ਕਿ ਕਿੱਥੇ ਕਿੱਥੇ ਨਹੀਂ ਜੋ ਕੱਪੜਾ ਲੀੜਾ ਸਾਰਾ ਇਹਨੂੰ ਖੁਦ ਨੂੰ ਪੜਵਾਉਣਾ ਸਾਨੂੰ ਪੈਂਦਾ ਸੀ ਦਾ ਅੱਖਾਂ ਤੋਂ ਸਾਰੇ ਪਿੰਡ ਨੂੰ ਪਤਾ ਵੀ ਇੰਦੀ ਅੱਖਾਂ ਤੋਂ ਦਿਸਣਾ ਹੀ ਨਾ ਬੰਦ ਹੋ ਗਿਆ ਸੀ ਦਵਾਈ ਇਹਦੀ ਚੱਲਦੀ ਰਹੀ ਫਾਜ਼ਲ ਕੀ ਜਲਾਲਾ ਵਾ ਫਾਜ਼ਲ ਕੀ ਦਿੱਲੀ ਵਾਲੇ ਡਾਕਟਰ ਕੋਲ ਤੇ ਕਈ ਵਾਰੀ ਸਾਨੂੰ ਦਵਾਈ ਵੀ ਵਿਚਨੋਂਗਾ ਪੈ ਜਾਂਦੇ ਸੀ ਕਿਉਂਕਿ ਪੈਸੇ ਆਂਦੇ ਕਰਨ ਵੀ ਨਹੀਂ ਪੈਸੇ ਹੈਗੇ ਸੀ ਦਵਾਈ ਵੀ ਨਹੀਂ ਲਿਆਦ ਕੀ ਜਾਂਦੇ ਸੀ ਵੀਡੀਓ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਕਿਸੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਦਾਨੀ ਸੱਜਣਾਂ ਨੇ ਕੋਈ ਬਾਤ ਪਾਈ ਹੈ ਵੀਰ ਮੀਡੀਆ ਵਾਲੇ ਆਈ ਜਾਂਦੇ ਆ ਤੇ ਹਾਂ ਵੀਰ ਕੋਈ ਵੀ ਆਂਦੇ ਸਿਸਿ ਆਵਾਂਗੇ ਜਰੂਰ ਤੁਹਾਡੀ ਮਦਦ ਕਰਾਂਗੇ ਜਿੰਨੇ ਯੋਗ ਹੋਏ ਤੇ ਹਲੇ ਵੀਰ ਕੋਈ ਉਹਦਾ ਵੀਰ ਤਾਂ ਨਹੀਂ ਆਇਆ ਵੀ ਫੋਨ ਤੇ ਕਹੀ ਜਾਂਦੇ ਵੀ ਹਾਂ ਜੀ ਭੈਣ ਜੀ ਨਾ ਕਿ ਫੋਨਾਂ ਤੇ ਮਦਦ ਕਰਦੇ ਆ ਕਿ ਜਿੰਨੇ ਯੋਗ ਹੈਗੇ ਭੈਣ ਜੀ ਅਸੀਂ ਤੁਹਾਡੀ ਜਰੂਰ ਮਦਦ ਕਰਾਂਗੇ ਕਿ ਕਿ ਅੱਜ ਤੋਂ ਬਿਨਾਂ ਬੱਚੇ ਸਕੂਲ ਚਲੇ ਗਏ ਕੀ ਕਾਰਨ ਕੀ ਬਣਿਆ ਕਾਰਨ ਅੱਧਿਆੜੀ ਰਾਤ ਨੂੰ ਵਿਸ਼ੇਸ਼ ਗਿਆਸਵੇਸ ਅੱਧਿਆੜੀ ਗਿਆ ਸੀ ਮੇਰਾ ਤਾਂ ਲੇਟ ਆਇਆ ਮਰਦ ਉਹ ਨੀ ਆ ਗਿਆ ਤੇ ਚੱਕੀ ਇਸ ਕਰ ਬੰਦੇ ਮੈਂ ਰਾਤ ਲਿਆ ਨਹੀਂ ਸਕਿਆ ਮੈਂ ਚਲ ਦਿਨੇ ਲਿਆਵਾਂ ਫਿਰ ਕੋਈ ਬਾਣੀ ਜਾ ਕੇ ਉਹਨੇ ਚੱਕੀ ਖੋਲਹੀ ਟਾਟਾ ਲਿਆ ਵਾ ਤੇ ਇਸ ਕਰ ਨੂੰ ਮੈਂ ਚਲੇ ਗਿਆ ਕੰਮ ਤੇ ਤੇ ਇਹ ਮਗਰ ਉਹ ਚ ਗਿਆ ਨਹੀਂ ਤੇ ਫਿਰ ਉਹ ਇਹ ਤੋਂ ਪੁੱਛਣ ਲੱਗਾਂ ਉਹ ਕਿਸੇ ਕੋ ਇਹ ਉਹ ਕਹਿੰਦੇ ਵੀ ਸਾਡੇ ਵੀ ਆਟਾ ਹੈਗਾ ਵੀ ਅਸੀਂ ਗੰਡ ਚੱਕੀ ਤੇ ਜੇ ਹੁੰਦਾ ਤੇ ਜਰੂਰ ਅਸੀਂ ਦੇ ਦਿੰਦੇ ਪੱਲਾ ਵੀ ਬੱਚੇ ਸਕੂਲ ਇਸ ਤਰ੍ਹਾਂ ਭੁੱਖੇ ਚਲੇ ਜਾਂਦੇ ਨੇ ਨਾ ਨਜੀ ਗਾ ਜੋ ਗਰੀਬੀ ਦਾ ਪਤਾ ਹੀ ਮਗਾਈ ਨਹੀਂ ਦਿਹਾੜੀ ਨਾਲ ਤਾਂ ਕੁਝ ਕਮਾਉਂਦਾ ਨਹੀਂ ਕੋਈ ਇਹੋ ਜਿਹਾ ਸਮਾਂ ਆ ਜਾਂਦਾ ਕਈ ਆ ਭੁੱਖੇ ਜਾਣੇ ਪੈਂਦਾ ਇਹ ਵੀ ਪਤਾ ਲੱਗਾ ਕਿ ਤੁਹਾਡੀ ਅੱਖਾਂ ਦੀ ਕੋਈ ਪ੍ਰੋਬਲਮ ਹੈ ਕਿਸ ਚੀਜ਼ ਦੇ ਕਾਰਨ ਕੀ ਸੀ ਅੱਖਾਂ ਦਾ ਕਾਰਨ ਇਹ ਸਪਰੇ ਦਾ ਕਾਰਨ ਸੀ ਮੈਂ ਸਪਰੇ ਕਰਦਾ ਤੇ ਅੱਖਾਂ 'ਚ ਪੈ ਗਈ ਤੇ ਰिएक्शन ਕੀਤਾ ਤੇ ਉਹਦੇ ਕਾਰਨ ਮੇਰੀ ਨਿਗਾਹ ਸੇਕਰਾ ਬਹਿ ਗਈ ਸੀ ਹਾਂ ਦਿਸਣਾ ਬੰਦ ਹੋ ਗਏ ਜਾ ਕਿੰਨੇ ਬੱਚੇ ਨੇ ਤੁਹਾਡੇ ਦੋ ਹੈ ਜਦੋਂ ਦੀ ਵੀਡੀਓ ਵਾਇਰਲ ਹੋਈ ਹੈ ਕਿਸੇ ਨੇ ਤੁਹਾਡੀ ਬਾਹ ਫੜੀ ਹਾਂਜੀ ਕੋਈ ਫੋਨਾਂ ਤੇ ਮਦਦ ਕੀਤੀ ਜਾਂਦੇ ਨੇ ਕੋਈ ਜਿਵੇਂ ਵੀ ਵੀਰ ਮੇਰੇ ਅੱਗੇ ਪੱਤਰਕਾਰ ਆ ਗਏ ਨਾਸੇਵੇਂ ਯਾਰ ਹੋ ਰਹੀ ਹੈ ਜਿਵੇਂ ਦੀ ਕੇਂਦਰ ਕੋਈ ਅਰਥ ਕਰ ਸਕੇ ਜ਼ਰੂਰ ਕਰਾਏ

ਇਹ ਜੋੜ ਦੇਣ ਵਾਲੀ ਕਿੱਥੋਂ ਦੀ ਹੈ ਕਿਹੜੇ ਏਰੀਆ ਦੀ ਕਿੱਥੋਂ ਨਾਲ ਸੀ ਹਾਂਜੀ ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੈਦੇ ਘਨੋਲ ਦੀ ਹੈ ਜੋ ਕਿ ਡਿਸਟ੍ਰਿਕਟ ਫਰੋਜ਼ਪੁਰ ਦੇ ਵਿੱਚ ਪੈਂਦਾ ਹੈ ਬਲਾਕ ਮੰਮਦੋਟੇ ਸਕੂਲ ਦਾ ਹਾਂਜੀ ਇਹ ਵੀਡੀਓ ਬਿਲਕੁਲ ਸੱਚ ਹੈ ਇਹ ਘਟਨਾ ਬਿਲਕੁਲ ਦਿਲ ਨੂੰ ਝੰਜੋੜਨ ਵਾਲੀ ਹੈ ਸਾਡੀ ਤਾਂ ਖੁਦ ਦੀ ਆਤਮਾ ਰੋ ਪਈ ਜਦੋਂ ਬੱਚੇ ਨੇ ਇਹ ਗੱਲ ਕੀਤੀ ਕਿ ਘਰ ਵਿੱਚ ਆਟਾ ਹੀ ਨਹੀਂ ਸੀ ਫਿਰ ਅਸੀਂ ਬੱਚੇ ਨੂੰ ਜਲਦੀ ਜਲਦੀ ਕਿਚਨ ਵਿੱਚ ਲੈ ਕੇ ਗਏ ਕਿਉਂਕਿ ਮਿਡ-ਡੇ ਮੀਲ ਬਣ ਰਿਹਾ ਸੀਗਾ ਹਲੇ ਰੈਡੀ ਨਹੀਂ ਸੀਗਾ ਫਿਰ ਇਹਨੂੰ ਪਹਿਲਾਂ ਖਾਣਾ ਖਵਾ ਕੇ ਲਿਆਂਦਾ ਹੋਰ ਵੀ ਇਹਦੇ ਨਾਲ ਦੇ ਕਈ ਬੱਚੇ ਨੇ ਸਕੂਲ ਦੇ ਵਿੱਚ ਜਿਹੜੇ ਬਹੁਤ ਦਿਨ ਵੀ ਘਰ ਦੀ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਭੁੱਖੇ ਆ ਜਾਂਦੇ ਨੇ ਸਕੂਲ ਫਿਰ ਅਸੀਂ ਇਹਨਾਂ چھوٹے ਬੱਚਿਆਂ ਨੂੰ ਖਾਣਾ ਜਲਦੀ ਖਵਾ ਦੇਣੇ ਆ ਤੁਸੀਂ ਇਹਨਾਂ ਦੇ ਮਾਤਾ-ਪਿਤਾ ਨਾਲ ਤੁਦਲਬਾਤ ਕੀਤੀ ਵੀ ਇਹ ਜੀ ਗੱਲ ਹੈ ਘਰ ਦੇ ਵਿੱਚ ਆਟਾ ਨਹੀਂ ਜਾਂ ਹਾਂਜੀ ਹਾਂਜੀ ਇਹਦੇ ਮਮਾ ਨੂੰ ਬੁਲਾਇਆ ਸੀ ਬਾਅਦ ਵਿੱਚ ਉਹਨਾਂ ਦੀ ਮਮਾ ਨੂੰ ਪੁੱਛਿਆ ਵੀ ਆ ਤੁਸੀਂ ਬੱਚੇ ਨੂੰ ਭੁੱਖਾ ਹੀ ਭੇਜ ਦਿੱਤਾ ਸਕੂਲ ਉਹ ਦੱਸ ਰਹੀ ਸੀ ਆਂ ਦੀ ਮਦਰ ਕੀ ਸਾਡੇ ਘਰ ਆਟਾ ਨਹੀਂ ਸੀਗਾ ਮੈਡਮ ਮੈਂ ਗਲੀ ਘਾਟ ਦੋ ਤਿੰਨ ਘਰਾਂ ਚ ਮੰਗਣ ਵੀ ਗਈ ਪਰ ਮਿਲਿਆ ਨਹੀਂ ਕਿਸੇ ਘਰ ਆਟਾ ਫਿਰ ਚਾਵਲ ਬਣਾਏ ਸੀ ਤੇ ਉਹ ਬੱਚੇ ਨੇ ਖਾਦੇ ਨਹੀਂ ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲ ਰਹੀ ਹੈ ਕੋਈ ਦੰ ਨਹੀਂ ਸੱਜਣ ਲੱਗਿਆ ਹਾਂਜੀ ਹਾਂਜੀ ਕਾਫੀ ਲੋਕ ਜਿੰਨੀ ਕੋ ਹੈਲਪ ਜੋਗੇ ਹੈਗੇ ਸੀ ਲੋਕਾਂ ਨੇ ਨਾਲ ਦੀ ਹੈਲਪ ਬਹੁਤ ਕੀਤੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੱਚੇ ਦੇ ਪਰਿਵਾਰਕ ਸਥਿਤੀ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਕੀਤੀ ਸਿੱਖਿਆ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੂਬਾ ਸਰਕਾਰ ਨੂੰ ਬੱਚੇ ਦੀ ਹਲ ਬਾਰੇ ਕੀ ਕਦਮ ਚੁੱਕ ਰਹੇ ਹੋ? ਹਾਂ ਜੀ ਪੰਜਾਬ ਸਰਕਾਰ ਤਾਂ ਸਮੇਂ-ਸਮੇਂ ਤੇ ਬੱਚਿਆਂ ਨੂੰ ਬਹੁਤ ਸਹਾਇਤਾ ਦੇ ਰਹੀ ਹੈ। ਬੱਚਿਆਂ ਵਾਸਤੇ ਮਿਡੇ ਮੀਲ ਸਕੂਲਾਂ ਵਿੱਚ ਮਈਆ ਹੁੰਦਾ ਹੈ ਜੋ ਕਿ ਬੱਚੇ ਇੱਥੋਂ ਖਾ ਕੇ ਜਾਂਦੇ ਨੇ। ਕਈ ਵਾਰੀ ਤਾਂ ਇਹ ਜੀ ਕੰਡੀਸ਼ਨ ਹੁੰਦੀ ਕਿ ਬੱਚੇ ਡਿਫਨ ਚ ਕਹਿੰਦੇ ਮੈਡਮ ਸਾਨੂੰ ਘਰ ਵਾਸਤੇ ਵੀ ਪਾ ਦਿਓ। ਜੇ ਅਸੀਂ ਘਰ ਵੀ ਲੈ ਕੇ ਜਾਣਾ ਹੈ। ਜੋ ਬੱਚਦਾ ਹੈ ਅਸੀਂ ਬੱਚਿਆਂ ਨੂੰ ਹੀ ਪਾ ਦਿੰਦੇ ਇਹਨਾਂ ਦੇ ਡਿਫਨ ਚ।